ਅਮਰੀਕਾ ਦੇ ਨਿਊਯਾਰਕ ਵਿੱਚ ਵਰਲਡ ਟ੍ਰੇਡ ਸੈਂਟਰ ਤੇ ਹੋਏ ਹਮਲੇ ਦੀ ਅੱਜ ਪੰਦਰਵੀਂ ਬਰਸੀ ਹੈ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਇਹ ਹਮਲਾ ਹੋਇਆ ਸੀ, ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਸ ਹਮਲੇ ਦੌਰਾਨ ਦੋ ਹਜ਼ਾਰ ਸੱਤ ਸੌ ਤਰਵੰਜਾ ਲੋਕਾਂ ਦੀ ਜਾਨ ਗਈ ਸੀ। ਪਾਕਿਸਤਾਨ ਨੇ ਪਠਾਨਕੋਟ ਏਅਰਬੇਸ ਉੱਤੇ ਹੋਏ ਦਹਿਸ਼ਤਗਰਦ ਹਮਲੇ ਦੇ ਵੇਰਵੇ ਜਨਤਕ ਕਰਨ ਦਾ ਫੈਸਲਾ ਕੀਤਾ ਹੈ। ਦਹਿਸ਼ਤੀ ਹਮਲੇ 'ਚ ਪਾਕਿਸਤਾਨੀ ਨਾਗਰਿਕਾਂ ਦੀ ਸ਼ਮੂਲੀਅਤ ਸੰਬੰਧੀ ਜਾਂਚ ਦੇ ਵੇਰਵੇ ਲੁਕਾਉਣ ਤੇ ਵਿਰੋਧੀ ਧਿਰ ਵੱਲੋਂ ਪਾਕਿਸਤਾਨ ਸਰਕਾਰ ਉੱਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਸਨ। ਇਸ ਕਰਕੇ ਨਵਾਜ਼ ਸਰਕਾਰ ਨੇ ਸਾਰੇ ਤੱਥਾਂ ਨੂੰ ਜਨਤਕ ਕਰਨ ਦਾ ਫੈਸਲਾ ਕੀਤਾ ਹੈ। ਅਮਰੀਕਾ ਵਿੱਚ ਭਾਰਤੀ ਮੂਲ ਦੀ ਮਹਿਲਾ ਨੂੰ ਸੁਪਰੀਮ ਕੋਰਟ ਨੇ ਪੰਦਰਾਂ ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਹੈ। ਪੈਂਤੀ ਸਾਲ ਦੀ ਸ਼ੀਤਲ ਰਣੌਤ ਉੱਤੇ ਆਪਣੀ ਬਾਰਾਂ ਸਾਲ ਦੀ ਮਤਰੇਈ ਧੀ ਉੱਤੇ ਤਸ਼ੱਦਦ ਕਰਨ ਦੇ ਦੋਸ਼ ਨੇ। ਇਸੇ ਸਾਲ ਜੁਲਾਈ ਵਿੱਚ ਜੂਰੀ ਨੇ ਸ਼ੀਤਲ ਨੂੰ ਦੋਸ਼ੀ ਕਰਾਰ ਦਿੱਤਾ ਸੀ। ਹਜ ਲਈ ਲੱਖਾਂ ਮੁਸਲਮਾਨ ਦੁਨੀਆ ਭਰ ਤੋਂ ਸਾਊਦੀ ਅਰਬ ਦੇ ਸ਼ਹਿਰ ਮੱਕਾ ਤੇ ਮਦੀਨਾ ਪਹੁੰਚੇ ਨੇ, ਜਿਨ੍ਹਾਂ ਨੇ ਅੱਜ ਸਵੇਰੇ ਪਵਿੱਤਰ ਨਮਾਜ਼ ਅਦਾ ਕੀਤੀ। ਇਸਲਾਮ ਵਿੱਚ ਹਜ ਯਾਤਰਾ ਹਰ ਮੁਸਲਮਾਨ ਲਈ ਮਹੱਤਵਪੂਰਨ ਦੱਸੀ ਗਈ ਹੈ। ਮੱਕਾ ਵਿੱਚ ਇਸ ਨੂੰ ਲੈ ਕੇ ਖਾਸ ਇੰਤਜ਼ਾਮ ਕੀਤੇ ਜਾਂਦੇ ਨੇ। ਸੀਰੀਆ 'ਚ ਵਿਦਰੋਹੀਆਂ ਦੇ ਕਬਜ਼ੇ ਵਾਲੇ ਇਲਾਕੇ 'ਚ ਬੰਬ ਸੁੱਟੇ ਗਏ ਨੇ। ਬੀਬੀਸੀ ਦੀ ਖਬਰ ਮੁਤਾਬਕ ਸੌ ਤੋਂ ਵੱਧ ਲੋਕ ਇਹਨਾਂ 'ਚ ਮਾਰੇ ਗਏ ਨੇ। ਸੀਰੀਆ 'ਚ ਜਾਰੀ ਜੰਗ ਨੂੰ ਰੋਕਣ ਲਈ ਅਮਰੀਕਾ ਤੇ ਰੂਸ 'ਚ ਸਮਝੌਤਾ ਵੀ ਹੋਇਆ, ਜੋ ਸੋਮਵਾਰ ਤੋਂ ਲਾਗੂ ਹੋਏਗਾ, ਜਿਸ ਤੋਂ ਪਹਿਲਾਂ ਕਈ ਖੇਤਰਾਂ ਵਿੱਚ ਹਵਾਈ ਹਮਲੇ ਕੀਤੇ ਗਏ ਨੇ। ਅਫਰੀਕੀ ਦੇਸ਼ ਤੰਜ਼ਾਨੀਆ ਭੂਚਾਲ ਦੇ ਝਟਕਿਆਂ ਨਾਲ ਹਿੱਲ ਗਿਆ। ਦੇਸ਼ ਦੇ ਉੱਤਰ ਪੱਛਮੀ ਹਿੱਸੇ 'ਚ ਆਏ ਭੂਚਾਲ ਨਾਲ ਗਿਆਰਾਂ ਲੋਕਾਂ ਦੀ ਮੌਤ ਹੋ ਗਈ, ਜੋ ਕਿ ਯੁਗਾਂਡਾ ਤੇ ਰਵਾਂਡਾ ਦੀ ਸਰਹੱਦ ਦੇ ਕੋਲ ਆਇਆ। ਭੂਚਾਲ ਦੀ ਤੀਬਰਤਾ ਪੰਜ ਦਸ਼ਮਲਵ ਸੱਤ ਮਾਪੀ ਗਈ। ਬੀਬੀਸੀ ਦੀ ਖਬਰ ਦੇ ਮੁਤਾਬਕ ਦੋ ਸੌ ਤੋਂ ਵੱਧ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਭਰਤੀ ਕਰਾਉਣ ਕਾਰਨ ਸਥਾਨਕ ਹਸਪਤਾਲ ਭਰੇ ਹੋਏ ਨੇ। ਅਮਰੀਕਾ 'ਚ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਹਿਲੇਰੀ ਕਲਿੰਟਨ ਨੇ ਆਪਣੇ ਉਸ ਬਿਆਨ ਤੇ ਮੁਆਫੀ ਮੰਗੀ ਹੈ, ਜਿਸ 'ਚ ਉਹਨਾਂ ਆਪਣੇ ਵਿਰੋਧੀ ਡੋਨਾਲਡ ਟਰੰਪ ਦੇ ਸਮਰਥਕਾਂ ਤੇ ਤਾਨਾ ਕੱਸਿਆ ਸੀ। ਦਰਅਸਲ ਹਿਲੇਰੀ ਨੇ ਕਿਹਾ ਸੀ ਕਿ ਟਰੰਪ ਦੇ ਅੱਧੇ ਸਮਰਥਕ ਖੋਟੇ ਸਿੱਕੇ ਨੇ, ਜਿਸ ਮਗਰੋਂ ਟਰੰਪ ਦੇ ਬੁਲਾਰੇ ਨੇ ਇਸ ਨੂੰ ਅਮਰੀਕੀਆਂ ਦਾ ਅਪਮਾਨ ਦੱਸਿਆ ਸੀ। ਚੀਨ ਵਿੱਚ ਸਭ ਤੋਂ ਵੱਡਾ ਹੈਂਗਿੰਗ ਬ੍ਰਿਜ ਬਣਾਇਆ ਗਿਆ, ਜਿਸ ਦੀ ਉਚਾਈ ਪੰਜ ਸੌ ਪੈਂਹਠ ਮੀਟਰ ਹੈ। ਇਸ ਪੁਲ ਦੇ ਸਾਲ ਦੇ ਆਖਰ ਤੱਕ ਖੁੱਲ੍ਹਣ ਦੀ ਉਮੀਦ ਹੈ। ਉੱਤਰ ਕੋਰੀਆ ਵੱਲੋਂ ਕੀਤੇ ਗਏ ਪੰਜਵੇਂ ਪਰਮਾਣੂ ਪ੍ਰੀਖਣ ਦਾ ਵਿਰੋਧ ਦੱਖਣ ਕੋਰੀਆ ਵਿੱਚ ਹੋ ਰਿਹਾ ਹੈ। ਦੱਖਣ ਕੋਰੀਆ ਦੀ ਰਾਜਧਾਨੀ ਸੋਲ ਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਕਿਮ ਜੋਂਗ ਦੇ ਪੋਸਟਰ ਸਾੜੇ। ਇਰਾਕ ਵਿੱਚ ਬਕਰੀਦ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਰਾਜਧਾਨੀ ਬਗਦਾਦ ਦੇ ਵਿੱਚ ਦੁਕਾਨਾਂ ਸਜਾਈਆਂ ਗਈਆਂ ਨੇ। ਬਾਜ਼ਾਰਾਂ ਵਿੱਚ ਵੀ ਖੂਬ ਚਹਿਲ ਪਹਿਲ ਵੇਖਣ ਨੂੰ ਮਿਲ ਰਹੀ ਹੈ।